ਮਜ਼ਾਕ ਬਣ ਕੇ ਰਹਿ ਜਾਂਦਾ ਸਾਰੀ ਕਾਂਗਰਸ ਦਾ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰ ਰਹੇ ਹਾਂ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਸਿਵਾਏ ਡਿਸਿਪਲਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ, ਨਹੀਂ ਆਉਂਦਾ ਕਿ ਕਿਸ ਤਰੀਕੇ ਡਿਸਿਪਲਨ 'ਚ ਰਹਿਣਾ ਹੈ। ਹੁਣ ਭਾਈ ਮੇਰੇ ਦੋਸਤ, ਲੀਡਰਸ਼ਿਪ ਦੇ ਸਾਹਮਣੇ ਆਓ, ਚਲੋ ਆਓ ਸਾਹਮਣੇ ਆਓ, ਇੱਥੋਂ ਦੀ ਕਾਕਾ ਖਾਲਸਾ ਪਿੱਛੇ ਹੋ ਜਾ, ਚੱਲ ਪਿੱਛੇ ਖੜੋ ਉੱਥੇ ਚੱਲ ਕੇ। ਤੁਹਾਨੂੰ ਕਹਿਣਾ ਪਊ ਉੱਚੇ ਹੋ ਕੇ ਯਾਰ, ਫਿਰ ਕਹਿੰਦੇ ਉਹ ਬੋਲਦਾ। ਇੱਕ ਵਾਰ ਬੇਨਤੀ ਕਰ ਲਈ ਬਈ ਜੇ ਚੁੱਪ ਰਹੋਗੇ ਤਾਂ ਮਾਈਕ ਤੋਂ ਬਗੈਰ ਵੀ ਸੁਣੋ, ਜੇ ਮਾਈਕ ਸ਼ੁਰੂ ਹੋ ਗਿਆ ਤਾਂ ਤੁਹਾਡਾ ਇੱਧਰ ਮਾਈਕ ਅੱਡ ਲੱਗਿਆ। ਸੁਣਿਆ ਕਿਸੇ ਨੇ ਵੀ ਲਾਬਰਾ ਸਾਹਿਬ ਕੀ ਬੋਲ ਕੇ ਗਏ ਹੈ? ਨਹੀਂ, ਇੱਕ ਵਾਰੀ ਉਹਨਾਂ ਨੂੰ ਤਾਂ ਗੱਲ ਕਰਨ ਦਈਏ ਨਾ। ਐਡੇ ਸੀਰੀਅਸ ਇਸ਼ੂ ਤੇ ਇੰਨੇ ਨਾਨ ਸੀਰੀਅਸ ਜਿਹੜੇ ਆਹ 50-60 ਕਾਂਗਰਸੀ ਨੇ ਕਿ ਉਹੀ ਆਪਣੇ ਆਪ ਨੂੰ ਸਭ ਤੋਂ ਸੀਨੀਅਰ ਕਾਂਗਰਸੀ ਕਹਿਣ, ਤਾਂ ਵੀ ਸ਼ਰਮ ਆਉਂਦੀ ਆ ਬਈ। ਇਹਨਾਂ ਨਾਲ ਬਿਲਕੁਲ ਨਹੀਂ ਚੱਲਣ ਨੂੰ ਜੀ ਕਰਦਾ ਜਿਹੜੇ ਬਿਲਕੁਲ ਨਾਨ ਸੀਰੀਅਸ ਹੋ। ਮਜ਼ਾਕ ਬਣ ਕੇ ਰਹਿ ਜਾਂਦਾ ਸਾਰੀ ਕਾਂਗਰਸ ਦਾ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰ ਰਹੇ ਹਾਂ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਿਵਾਏ ਡਿਸਿਪਲਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ, ਨਹੀਂ ਆਉਂਦਾ ਕਿ ਕਿਸ ਤਰੀਕੇ ਡਿਸਿਪਲਨ 'ਚ ਰਹਿਣਾ ਹੈ। ਹੁਣ ਭਾਈ ਮੇਰੇ ਦੋਸਤ, ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਿਵਾਏ ਡਿਸਿਪਲਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ।
ਉਹ ਵਰਕਰਾਂ ਦੇ ਨਾਲ, ਕਿਉਂਕਿ ਉਹ ਥੋੜਾ ਜਿਹਾ, ਕਿਉਂਕਿ ਉਹ ਜਿਹੜੇ ਇਨਡਿਸਪਲਿਨ ਥੋੜਾ ਉਹਨਾਂ ਨੂੰ ਲੱਗਿਆ ਵੀ ਪਾਰਟੀ ਦਾ ਜਿਹੜਾ ਏ ਉਹ, ਕਿਉਂਕਿ ਇਸ ਔਖੇਪਣ ਚੋਂ ਪਾਰਟੀ ਲੰਘ ਰਹੀ ਆ, ਉਹ ਇਹ ਵਰਕਰਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਆ ਜਿਹੜਾ ਉਹ ਹਰ ਗੱਲ ਆ ਜਿਹੜੀ, ਕਿਉਂਕਿ ਜਦੋਂ ਵੀ ਕੋਈ ਉਹਨਾਂ ਦੇ ਨਾਲ ਦਾ ਬੋਲਦਾ ਸਾਥੀ ਵੀ ਉਹਨਾਂ ਨੂੰ ਧਿਆਨ ਨਾਲ ਸੁਣੋ, ਤੇ ਇਸ ਕਰਕੇ ਡਿਸਪਲਿਨ ਬਹੁਤ ਜ਼ਰੂਰੀ ਆ। ਉਹ ਕਈ ਵਾਰ ਡਿਸਪਲਿਨ ਲਈ ਸਖਤੀ ਕਰਨੀ ਵੀ ਪੈਂਦੀ ਆ, ਤੇ ਇਸ ਕਰਕੇ ਉਹ ਆਸ਼ੂ ਜੀ ਨੇ ਅੱਜ ਇਹ ਸਖਤੀ ਕੀਤੀ ਆ। ਅਗਲੀ ਮੀਟਿੰਗਾਂ 'ਚ ਵਰਕਰ ਨੂੰ ਹੋਰ ਸੁਚੱਜੇ ਢੰਗ ਨਾਲ ਜਿਹੜਾ ਏ ਉਹ ਹੋਰ ਗੱਲ ਜਿਹੜੀ ਹੈ ਇੱਕ ਦੂਜੇ ਦੀ ਸੁਣੂ, ਕਿਉਂਕਿ ਲੀਡਰ ਤਾਂ ਨਹੀਂ ਬੋਲ ਰਹੇ ਸੀ, ਬੋਲ ਤਾਂ ਵਰਕਰ ਹੀ ਰਿਹਾ ਸੀ। ਤੇ ਉਹਨਾਂ ਨੂੰ ਇਹ ਲੱਗਿਆ ਵੀ ਵਰਕਰ, ਇੱਕ ਦੋ ਵਾਰ ਉਹਨਾਂ ਨੇ ਕਿਹਾ ਵਰਕਰ ਨੂੰ ਵੀ ਤੁਸੀਂ ਯਾਰ ਜੇ ਉਹ ਬੋਲ ਰਿਹਾ, ਕੋਈ ਸੁਝਾਅ ਦੇ ਰਿਹਾ, ਇਸੇ ਲਈ ਸੱਦੇ ਆ ਨਾ, ਤੇ ਉਹਨਾਂ ਦੀ ਗੱਲ ਸੁਣ ਲਓ। ਜੇ ਤੁਸੀਂ ਗੱਲ ਹੀ ਨਹੀਂ ਸੁਣਨੀ ਫਿਰ ਆਪਾਂ ਮੀਟਿੰਗ ਕਿਉਂ? ਇਹ ਗੱਲ ਨਹੀਂ, ਨਾਰਾਜ਼ਗੀ ਤਾਂ ਕਾਹਦੀ ਹੁੰਦੀ ਆ?
ਨਾਰਾਜ਼ ਹੋ ਕੇ ਗਏ ਨੇ।
ਤੁਸੀਂ ਵੀ ਆਸ਼ੂ ਜੀ ਨੂੰ ਜਾਣਦੇ ਹੋ, ਅਸੀਂ ਵੀ ਆਸ਼ੂ ਨੂੰ ਜਾਣਦੇ ਹਾਂ, ਤੇ ਇਸ ਕਰਕੇ ਉਹਨਾਂ ਦੇ ਬਗੈਰ ਜਿਹੜਾ ਇਹ ਪਾਰਟੀ ਦੇ ਵਿੱਚ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਪਰਚਾ ਉਹਨਾਂ ਤੇ ਵੀ ਹੋਇਆ, 7 ਮਹੀਨੇ ਪਹਿਲਾਂ ਉਹ ਵੀ ਜੇਲ੍ਹ ਚ ਲਾ ਕੇ ਆਏ ਆ। ਉਹ ਤਕਲੀਫ ਕਿਤੇ ਨਾ ਕਿਤੇ ਜ਼ਰੂਰ ਹੁੰਦੀ ਆ ਵੀ ਜੇ ਸਾਡੇ ਤੇ ਇੰਨਾ ਕੁਝ ਹੋਇਆ, ਤਸ਼ੱਦਦ ਹੋਇਆ ਯਾਰ, ਤੇ ਸਾਡੀ ਗੱਲ ਆ ਜਿਹੜੀ ਉਹਨੂੰ ਆ ਕੇ ਜਦੋਂ ਆਪਾਂ ਆਈ ਗਏ, ਟਾਈਮ ਕੱਢ ਕੇ ਇੱਕ ਤਾਂ ਆਏ ਆ, ਤੇ ਉਹ ਗੱਲਾਂ ਨੂੰ ਆਪਾਂ ਧਿਆਨ ਨਾਲ ਸੁਣ ਲਈਏ। ਸਿਰਫ ਤੁਹਾਨੂੰ ਵੀ ਪਤਾ ਇਹ ਗੱਲ ਆ, ਉਹ ਤੁਸੀਂ ਵੀ ਹਟਦੇ ਨਹੀਂ, ਤੁਸੀਂ ਵੀ ਕੋਈ ਨਾ ਕੋਈ ਜਿਹੜੀ ਵੀਡੀਓ ਆ ਅੰਦਰਲੀ ਉਹ ਤੁਸੀਂ ਬਾਹਰ ਚਲਾ ਦਿੰਦੇ ਹੋ, ਕਿਉਂਕਿ ਅੰਦਰ ਬਹੁਤ ਗੱਲਾਂ ਡਿਸਪਲਿਨ ਦੀਆਂ ਹੁੰਦੀਆਂ ਏ, ਬਹੁਤ ਵਾਰੇ ਮੀਟਿੰਗ, ਪਰਿਵਾਰਕ ਮੀਟਿੰਗਾਂ ਏ, ਉਹ ਤੁਸੀਂ ਕੋਈ ਨਾ ਕੋਈ ਜਿਹੜੀ ਆ ਕਈ ਆ ਐਸੀਆਂ ਸ਼ਰਾਰਤਾਂ ਹੁੰਦੀਆਂ ਏ ਸਾਰੇ ਪਾਸਿਓਂ, ਜਿਹੜੀ ਉਹ ਕੋਈ ਨਾ ਕੋਈ ਲੀਕ ਜਿਹੜੀ ਉਹ ਐਸੀ ਕਰਦੇ ਹੋ ਜਿਹਦੇ ਨਾਲ ਕਈ ਨਾ ਕਈ ਵਾਰ ਤਕਲੀਫ ਇਹ ਦੂਜੀਆਂ ਪਾਰਟੀਆਂ ਨੇ ਕਰਨਾ ਹੀ ਹੁੰਦਾ।
ਹੁਣ ਅਗਲੀ ਰਣਨੀਤੀ ਕੀ ਬਣਾਈ ਗਈ ਹੈ ਜੀ ਹੁਣ 5?
ਬਿਲਕੁਲ, ਇਦੋਂ ਵੱਧ ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ 5 ਤਰੀਕ ਨੂੰ ਦੱਸਾਂਗੇ।